ਬੇਨਤੀ ਕਰਦਾ ਵੀ ਆ ਜਿਹੜੀ ਅਨਾਉਂਸਮੈਂਟ ਅਸੀਂ ਹੁਣ ਇਸੇ ਖੇਡ ਮੈਦਾਨ ਦੇ ਵਿੱਚ ਕਰਨ ਜਾ ਰਹੇ ਹਾਂ, ਇਹਦੇ ਵੱਲ ਸਾਰੇ ਪਲੀਜ਼ ਧਿਆਨ ਦਿਓ। ਆਹ ਕੁੜੀਆਂ ਦਾ ਮੈਚ ਤੁਸੀਂ ਦੇਖ ਰਹੇ ਹੋ, ਕੁੜੀਆਂ ਦਾ ਮੈਚ ਚੱਲ ਰਿਹਾ ਸੀਗਾ ਤੇ ਸਾਡੀ ਭੈਣ ਗੋਪੀ, ਗੋਪੀ ਭੈਣ ਆ ਸਾਡੀ ਪ੍ਰਿੰਗੜੀ ਪਿੰਡ ਦੀ, ਤੇ ਇਸ ਬੱਚੀ ਦੇ ਤੁਹਾਡੇ ਸਾਹਮਣੇ ਖੇਡ ਮੈਦਾਨ ਦੇ ਵਿੱਚ ਜਿਹੜੀ ਸੱਟ ਲੱਗੀ ਹੈ, ਮੈਂ ਜ਼ਬਾਨੀ ਨਹੀਂ ਦੱਸ ਸਕਦਾ, ਇਸ ਜ਼ਬਾਨ ਤੋਂ ਨਹੀਂ ਦੱਸ ਸਕਦਾ ਵੀ ਸੱਟ ਕਿੰਨੀ ਹੈ, ਕਿਉਂਕਿ ਉਹ ਬੱਚੀ ਡੋਲ ਨਾ ਜਾਵੇ। ਸੱਟ ਬਹੁਤ ਜ਼ਿਆਦਾ ਹੈ ਔਰ ਸਾਡੀ ਹੱਥ ਬੰਨ੍ਹ ਕੇ ਬੇਨਤੀ, ਆਪਾਂ ਸਾਰੀ ਸੰਗਤ ਨੂੰ ਰਿਕੁਐਸਟ ਕਰਾਂਗੇ, ਕਿਉਂਕਿ ਧੀ ਧਿਆਣੀ ਦਾ ਕੰਮ ਹੈ ਔਰ ਸਾਡੀਆਂ ਇਹ ਭੈਣਾਂ ਨੇ, ਸਾਡੀਆਂ ਹੀ ਇਹ ਬੱਚੀਆਂ ਨੇ, ਔਰ ਸਾਡਾ ਇਹ ਫਰਜ਼ ਬਣਦਾ ਹੈ ਵੀ ਆਪਾਂ ਇਹਨਾਂ ਬੱਚੀਆਂ ਦੀ ਟੇਕ ਕੇਅਰ ਕਰਨੀ ਹੈ। ਜੇ ਕਿਤੇ ਸੱਟ ਲੱਗਦੀ ਹੈ ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ ਵੀ ਇਸ ਭੈਣ ਦੇ ਲਈ ਆਪਾਂ ਵੱਧ ਚੜ੍ਹ ਕੇ ਜਿਹੜਾ ਆਪਣਾ ਸਹਿਯੋਗ ਪਾਈਏ, ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਗੋਡੇ ਦਾ ਜਿਹੜਾ ਇਲਾਜ ਹੈ ਉਹ ਚੰਗੀ ਤਰ੍ਹਾਂ ਹੋ ਸਕੇ। ਔਰ ਸਭ ਤੋਂ ਪਹਿਲਾਂ ਮੈਂ ਸਤਿਕਾਰ ਸਹਿਤ ਬੇਨਤੀ ਕਰੂੰਗਾ ਸਾਡੇ ਵੀਰ ਬਾਬਾ ਬੁੱਧ ਸਿੰਘ ਜੀ ਨਿੱਕੇ ਘੁੰਮਣਾ ਵਾਲੇ ਤੇ ਐਡਵੋਕੇਟ ਲੋਕਦੀਪ ਸਿੰਘ ਜੀ ਘੁੰਮਣ, ਉਹਨਾਂ ਵੱਲੋਂ ਪੰਜ ਹਜ਼ਾਰ ਰੁਪਇਆ ਇਸ ਬੱਚੀ ਦੇ ਲਈ ਆਇਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਈਏ ਮੇਰੇ ਪੰਜਾਬੀ ਵੀਰਿਓ। ਦਸ ਹਜ਼ਾਰ ਰੁਪਇਆ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਨਿੱਕੇ ਘੁੰਮਣ ਗੁਰਦਾਸਪੁਰ ਲਾਇਨਜ਼ ਲਾਡ ਹੋਣਾ ਵੱਲੋਂ, ਬਿੱਲੇ ਗਿੱਲ ਹੋਣਾ ਵੱਲੋਂ, ਸਾਰਿਆਂ ਵੱਲੋਂ, ਸਾਰੀ ਟੀਮ ਵੱਲੋਂ ਦਸ ਹਜ਼ਾਰ ਰੁਪਇਆ ਗੁਰਦਾਸਪੁਰ ਲਾਇਨ ਦੀ ਟੀਮ ਵੱਲੋਂ। ਪੰਜ ਹਜ਼ਾਰ ਰੁਪਇਆ ਬੈਲਜੀਅਮ ਦੀ ਰਾਇਲ ਸਪੋਰਟਸ ਕਲੱਬ ਬੈਲਜੀਅਮ ਵੱਲੋਂ ਹੈ ਤੇ ਦਸ ਹਜ਼ਾਰ ਰੁਪਇਆ ਸਾਡੇ ਵੀਰ ਹੈਰੀ ਯੂ ਐਸ ਏ ਵੱਲੋਂ ਇਸ ਬੱਚੀ ਦੇ ਲਈ ਹੈ, ਕਿਉਂਕਿ ਉਸ ਭਰਾ ਨੇ ਅੱਜ ਦੋ ਭੈਣਾਂ ਦਾ ਮਾਣ ਵੀ ਕਰਨਾ ਹੈ ਐਕਟਿਵਾ ਦੇ ਨਾਲ, ਤੇ ਦਸ ਹਜ਼ਾਰ ਰੁਪਇਆ ਉਹ ਸਾਡਾ ਵੀਰ ਜਿਹੜਾ ਇਸ ਬੱਚੀ ਦੇ ਇਲਾਜ ਦੇ ਲਈ ਭੇਜ ਰਿਹਾ। ਸੋ ਮੈਂ ਬੇਨਤੀ ਕਰੂੰਗਾ ਕਲਸੀ ਸਾਹਿਬ ਨੂੰ ਔਰ ਸਾਰੇ ਸਾਥੀਆਂ ਨੂੰ ਵੀ ਆਪਾਂ ਭੈਣੇ ਇੱਕ ਗੇੜਾ ਲਾ ਦਈਏ ਔਰ ਸਾਰੀ ਸੰਗਤ ਜਿਹੜੀ ਹੈ ਵੱਧ ਚੜ੍ਹ ਕੇ ਸਹਿਯੋਗ ਕਰੂਗੀ, ਔਰ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਭੈਣ ਨੂੰ ਖੇਡ ਮੈਦਾਨ ਦੇ ਵਿੱਚ ਦੁਬਾਰਾ ਫੇਰ ਜਿਹੜਾ ਦੇਖ ਸਕੀਏ ਔਰ ਇਹ ਬੱਚੀ ਜਿਹੜੀ ਦੁਬਾਰਾ ਫੇਰ ਜਿਹੜੀ ਖੇਡਣ ਵਾਲੀ ਹੋਵੇ। ਦੁੱਖ ਨਿਵਾਰਨ ਹਸਪਤਾਲ ਸ਼੍ਰੀ ਅੰਮ੍ਰਿਤਸਰ ਸਾਹਿਬ, ਉਹ ਸਾਰੇ ਡਾਕਟਰ ਸਾਹਿਬਾਨ ਸਾਡੇ ਕੋਲ ਪੁੱਜੇ ਹੋਏ ਨੇ ਔਰ ਉਹਨਾਂ ਨੇ ਆਖਿਆ ਵੀ ਅਸੀਂ ਬਿਲਕੁਲ ਵਾਜਬ, ਜਿੰਨਾ ਵੀ ਖਰਚਾ ਜਿਹੜਾ ਵਾਜਬ ਆਊਗਾ ਉਹ ਅਸੀਂ ਕਰਾਂਗੇ। ਸੋ ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਸਪੀਟਲ ਦੀ ਸਾਰੀ ਟੀਮ ਦਾ। ਦਲਸ਼ੇਰ ਚੱਬਾ ਤੇ ਗੁਰੀ ਬਰਪਾਲ ਗਿਆਰਾਂ ਹਜ਼ਾਰ ਰੁਪਇਆ ਉਹ ਇਸ ਬੱਚੀ ਦੇ ਲਈ ਪੁੱਜਦਾ ਕਰਦੇ ਆ, ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਸਤਿਕਾਰ ਕਰਦੇ ਹਾਂ। ਨਾਲ ਹੀ ਇਲਾਜ ਕਰਵਾਉਣਗੇ। Google Pay ਨੰਬਰ ਹੈਗਾ ਤਾਂ ਸਾਨੂੰ ਜ਼ਰੂਰ ਦੱਸ ਦਿਓ ਵੀਰੇ। ਹਾਂਜੀ, ਨੱਬੇ ਚਾਰ ਸੌ ਅਠਾਰਾਂ ਜ਼ੀਰੋ ਚੁਰਾਨਵੇਂ ਇਕਵੰਜਾ, ਨੱਬੇ ਚਾਰ ਸੌ ਅਠਾਰਾਂ ਜ਼ੀਰੋ ਚੁਰਾਨਵੇਂ ਇਕਵੰਜਾ, ਇਹ ਸਾਡੀ ਭੈਣ ਦਾ Google Pay number ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਪਲੀਜ਼ ਇੱਕ ਵਾਰੀ ਆਪਾਂ ਗਰਾਊਂਡ ਖਾਲੀ ਕਰ ਦਈਏ। ਜਿੰਨਾ ਜਿੰਨਾ ਕੋਲੇ Google Pay ਚੱਲਦਾ ਹੈ, ਚਾਹੇ ਬਾਈ ਪੰਜ ਰੁਪਏ ਪਾਇਓ, ਇੱਕ ਵਾਰੀ ਫੋਨ ਕੱਢ ਕੇ ਜਰੂਰ ਮੇਰੇ ਭਰਾ ਬਣ ਕੇ ਆ ਨੰਬਰ ਨੋਟ ਕਰਿਓ। ਇੱਕ ਵਾਰੀ ਫੇਰ ਬੇਨਤੀ ਕਰਦੇ ਆ, ਨੱਬੇ ਚਾਰ ਸੌ ਅਠਾਰਾਂ ਜ਼ੀਰੋ ਚੁਰਾਨਵੇਂ ਇਕਵੰਜਾ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ, ਨੱਬੇ ਚਾਰ ਅਠਾਰਾਂ ਜ਼ੀਰੋ ਚੁਰਾਨਵੇਂ ਇਕਵੰਜਾ। ਉਹ ਇੱਕ ਸਾਡੀ ਭੈਣ ਜਿਹੜੀ ਆ ਉਹ ਜ਼ਖਮੀ ਹੋਈ ਆ, ਉਹਦੇ ਗੋਡੇ ਤੇ ਬਹੁਤ ਸੱਟ ਲੱਗੀ ਆ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ, ਬੇਸ਼ੱਕ ਹਸਪਤਾਲ ਵਾਲਿਆਂ ਨੇ ਕਹਿਤਾ ਧੀ ਧਿਆਣੀ ਦਾ ਕੰਮ ਹੈ, ਜਿੱਦਾਂ ਦੀਆਂ ਸਾਡੀਆਂ ਧੀਆਂ, ਜਿੱਦਾਂ ਦੀਆਂ ਸਾਡੀਆਂ ਭੈਣਾਂ, ਉਸੇ ਤਰ੍ਹਾਂ ਮੇਰੇ ਵੀਰੋ ਇਹ ਸਾਡੀਆਂ ਭੈਣਾਂ ਨੇ। ਔਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਬੱਚਿਆਂ ਨੂੰ ਆਪਣੀਆਂ ਬੱਚੀਆਂ ਸਮਝ ਕੇ ਮੇਰੇ ਮਿੱਤਰੋ ਆਪਾਂ ਇਹ ਸਪੋਰਟ ਕਰਨੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਵੱਧ ਚੜ੍ਹ ਕੇ ਜਿਹੜਾ ਇਸ ਭੈਣ ਦਾ ਆਪਾਂ ਸਪੋਰਟ ਕਰੀਏ। ਔਰ ਨੰਬਰ ਇੱਕ ਵਾਰੀ ਫੇਰ ਦੱਸ ਦੀ, ਮੈਂ ਨੰਬਰ ਸੈਂਡ, ਨੱਬੇ ਚਾਰ ਸੌ ਅਠਾਰਾਂ ਜ਼ੀਰੋ ਚੁਰਾਨਵੇਂ ਇਕਵੰਜਾ, ਨੱਬੇ ਚਾਰ ਅਠਾਰਾਂ ਜ਼ੀਰੋ ਚੁਰਾਨਵੇਂ ਇਕਵੰਜਾ। ਇਹ ਭੈਣ ਗੋਪੀ ਜਿਹੜੀ ਖੇਡਦੀ ਹੋਈ ਜ਼ਖਮੀ ਹੋਈ ਹੈ, ਜਿਹਦੇ ਗੋਡੇ ਤੇ ਬਹੁਤ ਸੱਟ ਲੱਗੀ ਹੈ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਵੱਧ ਚੜ੍ਹ ਕੇ ਸਪੋਰਟ ਕਰੀਏ, ਵੱਧ ਚੜ੍ਹ ਕੇ। ਮੈਂ ਬੇਨਤੀ ਕਰੂੰਗਾ ਵੀਰਾਂ ਨੂੰ, ਜਸਵਿੰਦਰ ਭਾਜੀ, ਕਲਸੀ ਜੀ, ਗੇੜਾ ਲਾ ਲਈਏ ਹੁਣ ਆਪਾਂ।